ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਕ ਜ਼ਰੂਰੀ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ। ਲਾਈਵ ਦਾ ਟਾਈਟਲ ਤੁਸੀਂ ਪੜ੍ਹ ਲਿਆ ਹੋਣਾ ਕਿ ਪੰਜਾਬ ਦਾ ਦਿਨੋਂ ਦਿਨ ਕੀ ਹਾਲ ਹੋ ਰਿਹਾ। ਤੇ ਆਪਾਂ ਅੱਜ ਗੱਲਬਾਤ ਕਰਨੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਦਿਨੋਂ ਦਿਨ ਬਹੁਤ ਕਠਿਨ, ਬੜੇ ਮੁਸ਼ਕਲ ਹੁੰਦੇ ਜਾ ਰਹੇ ਨੇ। ਆਉਣ ਵਾਲੇ ਜੋ ਸਮਾਂ ਉਹ ਲੱਗ ਰਿਹਾ ਕਿ ਬੜਾ ਭਿਆਨਕ ਤੇ ਖਤਰਨਾਕ ਸਮਾਂ ਆਉਣ ਵਾਲਾ, ਜਿਸ ਦੇ ਵਿੱਚ ਜਿਸ ਸਮੇਂ ਦੇ ਵਿੱਚ ਨਾ ਤਾਂ ਕਿਸੇ ਕੋਲੇ ਸਹਿਣ ਸ਼ਕਤੀ ਹੋਏਗੀ, ਨਾ ਕੋਈ ਆਪਸੀ ਭਾਈਚਾਰਾ ਹੋਏਗਾ, ਨਾ ਕੋਈ ਆਪਸੀ ਮਿਲਵਰਤਨ ਹੋਏਗਾ। ਜੋ ਤਕੜਾ ਹੈ ਉਹ ਤਕੜਾ ਹੋਏਗਾ, ਮਾੜਾ ਹੋਏਗਾ ਜੋ ਉਹ ਮਾੜਾ ਰਹੇਗਾ। ਤਾਂ ਤੁਸੀਂ ਸਾਰੇ ਜਣੇ ਜੁੜ ਜਾਓ ਪਹਿਲਾਂ ਤਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਅੱਜ ਇੱਕ ਜ਼ਰੂਰੀ ਵਿਸ਼ੇ ਦੇ ਉੱਤੇ ਆਪਾਂ ਗੱਲ ਕਰਨੀ ਹੈ। ਸਾਰੇ ਜਣੇ ਪਹਿਲਾਂ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣੀ ਗੱਲਬਾਤ ਸਾਰੇ ਭਰਾਵਾਂ ਤੱਕ ਪਹੁੰਚ ਸਕੇ। ਤੇ ਉਸ ਤੋਂ ਪਹਿਲਾਂ ਦੱਸੋ ਗਰਮੀ ਦੇ ਕੀ ਹਾਲ ਨੇ। ਮੌਸਮ ਸਾਰੇ ਪਾਸੇ ਇੱਕੋ ਜਿਹਾ ਨਹੀਂ ਹੈ, ਪਰ ਕਿਸੇ ਸਾਈਡ ਗਰਮੀ ਬਹੁਤ ਜ਼ਿਆਦਾ ਹੈ, ਕਿਸੇ ਸਾਈਡ ਦੋ ਤਿੰਨ ਦਿਨ ਤੋਂ ਬਾਰਿਸ਼ ਵੀ ਹੋ ਰਹੀ ਹੈ। ਤੇ ਗਰਮੀ ਤੋਂ ਜਿੰਨਾ ਹੋ ਸਕਦਾ ਬਚ ਕੇ ਰਹੋ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਜ਼ਿਆਦਾ ਤੋਂ ਜ਼ਿਆਦਾ ਸੱਜਣ ਆਪਣੇ ਪਹਿਲਾਂ ਜੁੜ ਜਾਣ ਆਪਣੇ ਲਾਈਵ ਨਾਲ, ਫਿਰ ਉਸ ਤੋਂ ਬਾਅਦ ਗੱਲਬਾਤ ਸਟਾਰਟ ਕਰਦੇ ਹਾਂ ਆਪਾਂ। ਇੱਕ ਨਾ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਆਵਾਜ਼ ਸਾਰਿਆਂ ਕੋਲ ਆ ਰਹੀ ਹੈ। ਮੈਂ ਮਾਈਕ ਲਾ ਰੱਖੀ, ਕਿਤੇ ਇਹ ਹੋਵੇ ਕਿ ਮੈਂ ਬੋਲਦਾ ਰਹਾਂ, ਇੱਧਰ ਆਵਾਜ਼ ਨਾ ਆਵੇ। ਮੈਨੂੰ ਇੱਕ ਕੋਈ ਵੀ ਵੀਰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਵਾਜ਼ ਜਿਹੜੀ ਮੇਰੀ ਹੈ ਉਹ ਤੁਹਾਡੇ ਕੋਲ ਸਹੀ ਪਹੁੰਚ ਰਹੀ ਹੈ। ਕੋਈ ਵੀ ਵੀਰ ਕਮੈਂਟ ਜ਼ਰੂਰ ਕਰੋ, ਦੱਸੋ ਕਿ ਆਵਾਜ਼ ਸਾਰਿਆਂ ਕੋਲ ਠੀਕ ਆ ਰਹੀ ਹੈ।
ਕੋਈ ਵੀ ਵੀਰ ਜਣਾ ਦੱਸੋ ਪਹਿਲਾਂ ਕਮੈਂਟ ਕਰਕੇ, ਆਵਾਜ਼ ਸਾਰੇ ਕੋਲ ਸਹੀ ਆ ਰਹੀ ਹੈ? ਮੈਂ ਨਾ ਮਾਈਕ ਲਾ ਰੱਖਿਆ, ਹੋ ਸਕਦਾ ਵੀ ਇੱਧਰ ਆਵਾਜ਼ ਨਾ ਆ ਰਹੀ ਹੋਵੇ, ਪਰ ਮੈਨੂੰ ਕਿਸੇ ਨੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਆਵਾਜ਼ ਸਹੀ ਆ ਰਹੀ ਸਭ ਕੋਲ। ਕੋਈ ਵੀ ਵੀਰ ਜ਼ਰੂਰ ਦੱਸਿਆ ਜੀ ਮੈਨੂੰ ਇੱਕ ਵਾਰ, ਮੇਰੀ ਆਵਾਜ਼ ਆ ਰਹੀ ਆ? ਜੇ ਆ ਰਹੀ ਤਾਂ ਸਹੀ ਆ ਰਹੀ ਹੈ। ਬਹੁਤ ਹੀ ਜ਼ਰੂਰੀ ਵਿਸ਼ੇ ਦੇ ਉੱਤੇ ਆਪਾਂ ਅੱਜ ਗੱਲ ਕਰਨੀ ਹੈ। ਮੈਨੂੰ ਕਮੈਂਟ ਕਰਕੇ ਦੱਸੋ ਕਿ ਆਵਾਜ਼ ਸਹੀ ਆ ਰਹੀ ਹੈ। ਵੀਡੀਓ ਦੇ ਵਿੱਚ ਤੁਸੀਂ ਇਹ ਦੇਖ ਹੀ ਲਿਆ ਹੋਣਾ ਸਾਰਿਆਂ ਨੇ, ਟਾਈਟਲ ਮੈਂ ਲਾ ਰੱਖਿਆ, ਗਰੀਬ ਦੀ ਮੱਝ ਖੇਤ ਵਿੱਚ ਵੜ ਗਈ, ਕਿਸਾਨ ਨੇ ਟਰੈਕਟਰ ਮਗਰ ਪਾ ਕੇ ਧੂਹੀ। ਸਾਰੇ ਕਿਸਾਨਾਂ ਦੀ ਆਪਾਂ ਗੱਲ ਨਹੀਂ ਕਰਾਂਗੇ। ਜੋ ਕਿਸਾਨ ਹੁੰਦਾ ਉਹ ਕਦੇ ਵੀ ਇਹ ਕੰਮ ਨਹੀਂ ਕਰਦਾ। ਇਹ ਕੁਛ ਕੁ ਬੰਦੇ ਹੁੰਦੇ ਨੇ ਜਿਨ੍ਹਾਂ ਦੇ ਹੰਕਾਰ ਸਿਰ ਨੂੰ ਚੜ੍ਹ ਕੇ ਬੋਲਦਾ ਹੈ। ਇਹ ਉਹ ਬੰਦੇ ਹੁੰਦੇ ਨੇ ਜੋ ਬੇਜ਼ਬਾਨੇ ਬੇਜ਼ੁਬਾਨ ਪਸ਼ੂਆਂ ਨਾਲ ਇੰਨੀ ਮਾੜੀ ਹਰਕਤ ਕਰਦੇ ਨੇ। ਅੱਜ ਪੰਜਾਬ ਦੇ ਵਿੱਚ ਕਿਸੇ ਪਿੰਡ ਦੀ ਖਬਰ ਹੈ ਕਿ ਕਿਸੇ ਮਜ਼੍ਹਬੀ ਸਿੱਖ ਭਾਈਚਾਰੇ ਦੀ ਜਿਹੜੀ ਮੱਝ ਸੀ ਉਹ ਕਿਸੇ ਦੇ ਖੇਤ ਦੇ ਵਿੱਚ ਚਲੀ ਗਈ। ਚਲੋ ਆਪਾਂ ਮੰਨਦੇ ਹਾਂ ਕੋਈ ਉਹਦੀ ਫਸਲ ਦਾ ਨੁਕਸਾਨ ਹੋਇਆ ਹੋਣਾ, ਕੋਈ ਫਸਲ ਖਰਾਬ ਕੀਤੀ ਹੋਣੀ ਹੈ। ਇਹ ਵੀ ਹੋ ਸਕਦਾ ਕਿ ਉਹਨੇ ਉਹਨੂੰ ਰੋਕਿਆ ਹੋਵੇ ਪਹਿਲਾਂ ਇੱਕ ਦੋ ਚਾਰ ਵਾਰੀ ਵੀ ਤੁਸੀਂ ਪਸ਼ੂਆਂ ਦਾ ਧਿਆਨ ਰੱਖੋ। ਤਾਂ ਪਸ਼ੂ ਨੇ, ਬੇਜ਼ੁਬਾਨ ਨੇ, ਉਹ ਆਪਣੀ ਗੱਲ ਨਹੀਂ ਸਮਝ ਸਕਦੇ, ਆਪਣੀ ਬੋਲੀ ਨਹੀਂ ਸਮਝ ਸਕਦੇ। ਤਾਂ ਅੱਜ ਉਸ ਬੰਦੇ ਨੇ ਕੀ ਕਰਿਆ, ਜਦੋਂ ਮੱਝ ਉਸਦੇ ਖੇਤ ਵਿੱਚ ਗਈ ਤਾਂ ਉਸਨੇ ਰੂਟਾਵੀਟਰ ਮਗਰ ਮੱਝ ਨੂੰ ਬੰਨ੍ਹ ਕੇ ਤੇ ਟਰੈਕਟਰ ਨੂੰ ਜਿਹੜਾ ਫੁੱਲ ਸਪੀਡ 'ਤੇ ਭਜਾਇਆ ਤੇ ਮੱਝ ਨੂੰ ਪਿੱਛੇ ਘੜੀਸਿਆ। ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋਵੋਗੇ, ਇੱਕ ਫੋਟੋ ਲੱਗੀ ਹੋਈ ਹੈ ਬੇਜ਼ੁਬਾਨ ਦੀ, ਪਿੱਛੇ ਘੜੀਸ ਕੇ ਲੈ ਕੇ ਜਾ ਰਿਹਾ ਉਹ ਟਰੈਕਟਰ ਦੇ ਮਗਰ, ਤੇ ਬੇਜ਼ੁਬਾਨ ਜਿਹੜਾ ਮੱਝ ਹੈ ਵਿਚਾਰੀ ਉਹ ਸੜਕ 'ਤੇ ਪਈ ਹੈ। ਤੇ ਆਪਣੇ ਖਾਲਸਾ ਜੀ ਨੇ ਜੋ ਇਸ ਵੀਡੀਓ ਬਾਰੇ ਦੱਸ ਰਹੇ ਸੀ, ਮੈਂ ਉਹਦਾ ਸਕਰੀਨਸ਼ਾਟ ਲਾ ਰੱਖਿਆ। ਤਾਂ ਗੱਲ ਇਹ ਹੈ ਕਿ ਆਪਾਂ ਪੰਜਾਬੀ ਹੁੰਦੇ ਹਾਂ, ਆਪਾਂ ਕਿਸੇ ਦੁਸ਼ਮਣ ਦਾ ਵੀ ਜਾਂ ਕਿਸੇ ਹੋਰ ਸਟੇਟ ਦੇ ਬੰਦੇ ਦਾ ਵੀ ਦੁੱਖ ਦੇਖ ਕੇ ਬਹੁਤ ਛੇਤੀ ਆਪਾਂ ਪਿਘਲ ਜਾਂਦੇ ਹਾਂ। ਅਤੇ ਆਪਾਂ ਹਰ ਇੱਕ ਮਤਲਬ ਪੂਰੇ ਦੁਨੀਆ ਦੇ ਵਿੱਚ ਆਪਾਂ ਨੂੰ ਪੰਜਾਬੀਆਂ ਨੂੰ ਮੰਨਿਆ ਜਾਂਦਾ ਹੈ ਕਿ ਹਮੇਸ਼ਾ ਮਦਦ ਕਰਨ ਦੇ ਲਈ ਜਾਂ ਕਿਸੇ ਵੀ ਗੱਲ ਲਈ ਹਮੇਸ਼ਾ ਪੰਜਾਬੀ ਜੋ ਆ ਉਹ ਸਭ ਤੋਂ ਅੱਗੇ ਰਹਿੰਦੇ ਆ। ਤਾਂ ਇਹ ਹਰ ਇੱਕ ਬੰਦੇ ਦੀ ਭਾਸ਼ਾ ਸਮਝਦੇ ਆ, ਹਰ ਇੱਕ ਬੰਦੇ ਦੇ ਦਿਲ ਦੀ ਜਿਹੜੀ ਭਾਵਨਾ ਉਹ ਸਮਝਦੇ ਆ।
ਤੇ ਸਭ ਤੋਂ ਜ਼ਿਆਦਾ ਜਿਹੜਾ ਪਸ਼ੂ ਪਾਲਣ ਦਾ ਕੰਮ ਹੈ, ਉਹ ਵੀ ਆਪਣੇ ਪੰਜਾਬ ਦੇ ਵਿੱਚ ਕੀਤਾ ਜਾਂਦਾ। ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਨੂੰ ਪਸ਼ੂਆਂ ਨਾਲ ਬਹੁਤ ਜ਼ਿਆਦਾ ਲਗਾਵ ਆ, ਬਹੁਤ ਜ਼ਿਆਦਾ ਪ੍ਰੇਮ ਹੈ। ਜੋ ਵੀ ਵੀਰ ਭਰਾ ਡੈਰੀ ਦਾ ਕੰਮ ਕਰਦੇ ਨੇ, ਪਸ਼ੂਆਂ ਦੇ ਨਾਲ ਮਤਲਬ ਸਾਰਾ ਦਿਨ ਮਿੱਟੀ ਨਾਲ ਮਿੱਟੀ ਹੁੰਦੇ ਨੇ, ਉਹ ਵੀਰ ਮੇਰੀ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਉਹ ਪਸ਼ੂਆਂ ਨੂੰ ਆਪਣੇ ਇੱਕ ਘਰ ਦਾ ਜੀਅ ਮੰਨ ਕੇ ਰੱਖਦੇ ਆ। ਜਿਵੇਂ ਆਪਾਂ ਘਰ ਦੇ ਜੀਅ ਨੂੰ ਕਿਸੇ ਨੂੰ ਕੋਈ ਬਿਮਾਰੀ ਸ਼ਿਮਾਰੀ ਦੇ ਵਿੱਚ ਆਪਾਂ ਉਹਦੀ ਦੇਖਭਾਲ ਕਰਦੇ ਹਾਂ, ਉਹਦੀ ਕੋਈ ਡਾਕਟਰਾਂ ਨੂੰ ਬੁਲਾ ਕੇ ਦਵਾਈ ਟੱਲਾ ਕਰਦੇ ਹਾਂ, ਤਾਂ ਪੰਜਾਬੀ ਬੰਦੇ ਬੇਜ਼ੁਬਾਨ ਜੇ ਪਸ਼ੂ ਉਹਨਾਂ ਦੇ ਘਰ ਕੋਈ ਬਿਮਾਰ ਹੋ ਜਾਵੇ ਤਾਂ ਉਹ ਉਸ ਨੂੰ ਵੀ ਇੱਕ ਆਪਣੇ ਪਰਿਵਾਰਕ ਮੈਂਬਰ ਦੀ ਤਰ੍ਹਾਂ ਟਰੀਟ ਕਰਦੇ ਨੇ, ਤਾਂ ਇੱਕ ਆਪਣਾ ਹਿੱਸਾ ਮੰਨਦੇ ਨੇ ਉਸ ਚੀਜ਼ ਨੂੰ ਕਿ ਉਹ ਬੇਜ਼ੁਬਾਨਾਂ ਦੀ ਮੰਨ ਲਓ ਉਸ ਜ਼ੁਬਾਨ ਨੂੰ ਸਮਝਦੇ ਨੇ। ਪਰ ਅੱਜ ਇੱਕ ਬੰਦੇ ਨੇ, ਸਿਰਫਰੇ ਬੰਦੇ ਨੇ, ਮੈਂ ਕਹੂੰਗਾ ਕਿ ਕੋਈ ਆਪਾਂ ਮੰਨਦੇ ਉਹਦੀ ਫਸਲ ਦਾ ਨੁਕਸਾਨ ਹੋ ਸਕਦਾ ਸਾਰੇ, ਮੰਨ ਲਓ ਫਿਰ ਆਪਾਂ ਗਊਸ਼ਾਲਾ ਦੇ ਵਿੱਚ ਆਪਾਂ ਜਾ ਜਾ ਕੇ ਇੰਨੇ ਹੈ ਨਾ ਟਰਾਲੀਆਂ ਦੀ ਟਰਾਲੀਆਂ ਆਪਾਂ ਪੱਠੇ ਸੁੱਟ ਕੇ ਆਉਂਦੇ ਹਾਂ, ਜਾਂ ਫਿਰ ਕਈ ਵੀਰ ਹੈਗੇ ਆ ਵੀ ਜਦੋਂ ਵੀ ਫਸਲ ਹੁੰਦੀ ਹੈ, ਚਾਹੇ ਕਣਕ ਹੈ, ਚਾਹੇ ਕੋਈ ਵੀ ਫਸਲ ਹੁੰਦੀ ਹੈ, ਤੇ ਉਦੋਂ ਉਹ ਵਾਸ਼ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਮਤਲਬ ਬੜੀ ਦਾਨ ਕਰਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਜਾ ਕੇ ਜਾਂ ਹੋਰ ਵੱਡੀਆਂ ਧਾਰਮਿਕ ਜਗ੍ਹਾ 'ਤੇ ਜਾ ਕੇ ਵੀ ਉਹ ਉੱਥੇ ਆਪਦੀ ਜਿਹੜੀ ਕਿਰਤ ਦੀ ਕਮਾਈ ਹੁੰਦੀ ਹੈ, ਜਿਹੜੀ ਉਹਨਾਂ ਦੀ ਦਸ ਨੌਵਾਂ ਦੀ ਮਿਹਨਤ ਹੁੰਦੀ ਹੈ, ਉਸ ਫਸਲ ਦੇ ਵਿੱਚੋਂ ਦਸਵੰਧ ਕੱਢ ਕੇ ਦੇ ਕਹਿੰਦਾ। ਪਰ ਇੱਕ ਪਸ਼ੂ ਨੇ ਆਪਾਂ ਇਹ ਕਹਿ ਸਕਦੇ ਵੀ ਕਿੰਨਾ ਕੁ ਨੁਕਸਾਨ ਕਰ ਦਿੱਤਾ ਹੋਊ। ਤਾਂ ਉਸ ਵੀਰ ਨੇ ਕੀ ਕਰਿਆ, ਅੱਜ ਜਦੋਂ ਮੱਝ ਉਸਦੇ ਖੇਤ ਵਿੱਚ ਗਈ ਤਾਂ ਵੀਰ ਨੇ ਉਸ ਮੱਝ ਨੂੰ ਰੂਟਾਵੀਟਰ ਨਾਲ ਬੰਨ੍ਹ ਕੇ ਟਰੈਕਟਰ ਦੇ ਮਗਰ ਧੂ ਕੇ ਪੂਰੀ ਸੜਕ ਦੇ ਉੱਪਰ ਖਿੱਚ ਕੇ ਉਸਨੂੰ ਖੇਤੋਂ ਬਾਹਰ ਕੀਤਾ ਤੇ ਆਸੇ ਪਾਸੇ ਉਹਦਾ ਚੱਕਰ ਵੀ ਕਟਾਇਆ। ਤੇ ਤੁਸੀਂ ਦੇਖ ਸਕਦੇ ਹੋ ਨਾ, ਸਕਰੀਨਸ਼ਾਟ ਦੇ ਵਿੱਚ ਉਹ ਫੋਟੋ ਵੀ ਲੱਗੀ ਹੋਈ ਹੈ, ਕਿਸ ਤਰ੍ਹਾਂ ਇੱਕ ਬੇਜ਼ੁਬਾਨ ਵਿਚਾਰਾ ਤੜਫ ਰਿਹਾ। ਤਾਂ ਇਹ ਚੀਜ਼ਾਂ ਨੂੰ ਆਪਾਂ ਮੰਨਦੇ ਹਾਂ ਵੀ ਹਨਾ ਉਹਦਾ ਨੁਕਸਾਨ ਹੋਇਆ ਹੋਣਾ, ਪਰ ਕਿਤੇ ਨਾ ਕਿਤੇ ਤੁਸੀਂ ਦੱਸੋ ਕਿ ਕਿੰਨਾ ਕੁ ਜਾਇਜ਼ ਹੈ ਇੱਕ ਬੇਜ਼ੁਬਾਨ ਨੂੰ ਟਰੈਕਟਰ ਦੇ ਮਗਰ ਬੰਨ੍ਹ ਕੇ ਘੜੀਸ ਕੇ ਇੰਨੀ ਸਜ਼ਾ ਦੇਣੀ? ਕੋਈ ਬੰਦਿਆਂ ਵਾਲਾ ਕੰਮ, ਕੋਈ ਇਨਸਾਨੀਅਤ ਵਾਲਾ ਕੰਮ ਨਹੀਂ ਹੈ। ਉਹ ਕਿਸੇ ਤਰੀਕੇ ਨਾਲ ਵੀ ਬੈਠ ਕੇ ਪਰਿਵਾਰ ਨਾਲ ਗੱਲ ਵੀ ਕਰ ਸਕਦਾ। ਬੇਜ਼ੁਬਾਨ ਨੂੰ ਸਜ਼ਾ ਦੇਣ ਦਾ ਕੋਈ ਮੇਰੇ ਤਰੀਕੇ ਨਾਲ ਕੋਈ ਹੱਲ ਨਹੀਂ ਸੀਗਾ। ਮੈਂ ਇੱਕ ਵਾਰੀ ਫਿਰ ਬੇਨਤੀ ਕਰਦਾ, ਜੋ ਵੀ ਵੀਰ ਮੈਨੂੰ ਲਾਈਵ ਦੇਖ ਰਹੇ ਨੇ, ਇੱਕ ਵਾਰ ਮੈਸੇਜ ਜ਼ਰੂਰ ਕਰਨ। ਅਗਰ ਆਵਾਜ਼ ਮੇਰੀ ਸਹੀ ਆ ਰਹੀ ਹੈ, ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਦੱਸਣ ਇੱਕ ਵਾਰ ਕਿ ਮੇਰੀ ਆਵਾਜ਼ ਸਹੀ ਆ ਰਹੀ ਹੈ, ਸਭ ਕੋਲੇ ਆਵਾਜ਼ ਆ ਰਹੀ। ਮੈਂ ਨਾ ਮਾਈਕ ਲਗਾ ਰੱਖਿਆ, ਤਾਂ ਮੈਨੂੰ ਇਹ ਵੀ ਕਿਤੇ ਆਵਾਜ਼ ਨਾ ਵੀਰਾਂ ਕੋਲੇ ਪਹੁੰਚ ਰਹੀ ਹੋਵੇ।